ਹਾਂਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਿਆਰਿਓ, ਗੁਰੂ ਦੇ ਦੁਲਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਿਆਰਿਓ, ਜਿਸ ਤਰ੍ਹਾਂ ਅੱਜ ਕੱਲ੍ਹ ਇੱਕ ਬਹੁਤ ਜ਼ਿਆਦਾ ਜਿਹੜੀ ਵਿਚਾਰਧਾਰਾ ਸਮਾਜ ਵਿੱਚ ਚੱਲ ਰਹੀ ਹੈ, ਫਰਜ਼ ਕਰੋ ਕਿਸੇ ਦੇ ਘਰ ਵਿੱਚ ਕੋਈ ਦੁੱਖ ਤਕਲੀਫ ਆ ਗਿਆ, ਕਿਸੇ ਦੇ ਕੋਈ ਕਾਰਜ ਵਿੱਚ ਵਿਘਨ ਪੈ ਗਿਆ ਜਾਂ ਕੋਈ ਅਣਸੁਖਾਵੀਂ ਘਟਨਾ ਵਾਪਰ ਜਾਂਦੀ ਹੈ, ਤਾਂ ਉੱਥੇ ਫਿਰ ਇਹੋ ਜਿਹਾ ਦੁਖੀ ਬੰਦਾ, ਉਹਦੇ ਮਨ ਵਿੱਚ ਇੱਕ ਗੱਲ ਆਉਂਦੀ ਹੈ ਵੀ ਮੇਰੇ ਤੇ ਕਿਸੇ ਨੇ ਕੋਈ ਕਾਲਾ ਇਲਮ ਕੀਤਾ ਜਾਂ ਮੇਰੇ ਪਰਿਵਾਰ ਤੇ ਕਿਸੇ ਨੇ ਕੁਝ ਕੀਤਾ। ਉਹਦਾ ਮਨੋਬਲ ਟੁੱਟਣ ਕਰਕੇ ਉਹ ਫਿਰ ਉਹ ਚਾਹੁੰਦਾ ਕਿ ਮੇਰੀ ਕੋਈ ਬਾਂਹ ਫੜੇ, ਮੈਨੂੰ ਇਸ ਭੰਵਰ ਦੇ ਵਿੱਚੋਂ ਕੱਢੇ। ਤੇ ਫਿਰ ਉਹ ਆਪਣੇ ਸੱਜਣਾ ਮਿੱਤਰਾਂ ਨੂੰ ਪੁੱਛਦਾ ਹੈ ਵੀ ਇਸ ਤਰ੍ਹਾਂ ਕਰਕੇ ਮੈਨੂੰ ਆਹ ਤਕਲੀਫ ਹੈ, ਇਹਦਾ ਕੋਈ ਹੱਲ ਹੋ ਸਕਦਾ ਹੈ? ਉਹ ਅੱਗੋਂ ਸੱਜਣ ਮਿੱਤਰ ਕਹਿੰਦਾ ਹੈ ਵੀ ਚਲੋ ਆਓ, ਤੁਹਾਨੂੰ ਕਿਸੇ ਸਿਆਣੇ ਕੋਲ ਲੈ ਚੱਲੀਏ। ਇਸ ਤਰ੍ਹਾਂ ਇੱਕ ਪਰਿਵਾਰ ਸੀ ਤੇ ਉਹਨਾਂ ਦਾ ਕੋਈ ਸੱਜਣ ਮਿੱਤਰ ਉਹਨਾਂ ਨੂੰ ਕਿਸੇ ਸਿਆਣੇ ਕੋਲ ਲੈ ਗਿਆ ਤੇ ਉਹ ਮੁਸਲਮਾਨ ਸੀ, ਅੱਗੋਂ ਕਾਲਾ ਇਲਮ ਕਰਦਾ ਸੀ। ਜਦੋਂ ਉਹਨਾਂ ਨੇ ਜਾ ਕੇ ਉਹਨੂੰ ਆਪਣੀ ਤਕਲੀਫ ਦੱਸੀ ਤੇ ਉਹਨੇ ਉਹਨਾਂ ਨੂੰ ਆਖਿਆ ਵੀ ਮੈਂ ਇੱਕ ਤਬੀਅਤ ਤਿਆਰ ਕਰਕੇ ਤੁਹਾਨੂੰ ਦਿਆਂਗਾ, ਉਹਦੇ ਤੇ ਕੋਈ ਮੰਤਰ ਲਿਖ ਕੇ ਮੈਂ ਤਵੀਤ ਵਿੱਚ ਪਾ ਕੇ ਤੁਹਾਨੂੰ ਦਿਆਂਗਾ। ਉਹ ਤਵੀਤ ਆਪਣੇ ਕੋਲ ਰੱਖਣਾ, ਉਹ ਰੋਜ਼ ਸਵੇਰੇ ਉੱਠ ਕੇ ਉਹਨੂੰ 5 ਵਾਰ ਚੁੰਮ ਕੇ ਮਸਤਕ ਨਾਲ ਲਾਉਣਾ ਤੇ ਜੇਬ ਵਿੱਚ ਪਾ ਕੇ ਰੱਖਣਾ। ਕਹਿੰਦੇ ਜੀ ਉਹ ਤਵੀਤ ਦੀ ਕੀਮਤ ਕਿੰਨੀ ਹੈ? ਕਹਿੰਦੇ ਜੀ 51,000। ਉਹਨਾਂ ਨੇ 51,000 ਦਿੱਤਾ ਤੇ ਤਵੀਤ ਲੈ ਲਿਆ ਤੇ ਘਰ ਆ ਗਏ। ਤੇ ਘਰ ਆ ਕੇ ਜਿਸ ਤਰ੍ਹਾਂ ਉਹਨੇ ਆਖਿਆ ਸੀ ਉਸੇ ਤਰ੍ਹਾਂ ਤਵੀਤ ਨੂੰ 5 ਵਾਰ ਚੁੰਮ ਕੇ ਮਸਤਕ ਨਾਲ ਲਾ ਕੇ ਜੇਬ ਵਿੱਚ ਪਾ ਕੇ ਰੱਖਣਾ। ਤੇ ਉਹਨੇ ਆਖਿਆ ਸੀ ਕਿ ਇਹਦੇ ਨਾਲ ਤੁਹਾਡੇ ਘਰ ਵਿੱਚ ਖੁਸ਼ੀਆਂ ਵੀ ਆਉਣਗੀਆਂ, ਬਰਕਤਾਂ ਵੀ ਆਉਣਗੀਆਂ ਤੇ ਤੁਹਾਡੇ ਘਰ ਉੱਤੇ ਜੇ ਕਿਸੇ ਦਾ ਕੋਈ ਕਰਿਆ ਕਰਾਇਆ ਤੇ ਹਟ ਜਾਏਗਾ। ਪਰ ਉਲਟ ਹੋ ਗਿਆ, ਉਹ ਜਿਹੜਾ ਤਵੀਤ ਸੀ ਪੁੱਠਾ ਪੈ ਗਿਆ। ਅਗਲੇ ਦਿਨ ਹੀ ਉਹਨਾਂ ਦੇ ਪਰਿਵਾਰ ਦੇ ਮੁਖੀ ਨੂੰ ਹਾਰਟ ਅਟੈਕ ਆ ਗਿਆ। ਉਸ ਤੋਂ ਅਗਲੇ ਦਿਨ ਉਹਨਾਂ ਦੀ ਫੈਕਟਰੀ ਵਿੱਚ ਅੱਗ ਲੱਗ ਗਈ। ਇਸ ਤਰ੍ਹਾਂ ਕਈ ਤਰ੍ਹਾਂ ਦੇ ਉਹਨਾਂ ਦੇ ਨੁਕਸਾਨ ਹੋਣੇ ਸ਼ੁਰੂ ਹੋ ਗਏ। ਉਹ ਦੁਬਾਰਾ ਉੱਥੋਂ ਘਬਰਾ ਕੇ ਉਸੇ ਦੱਸਣ ਵਾਲੇ ਕੋਲੇ ਗਏ। ਉਹ ਕਹਿੰਦਾ ਜੀ ਦੇਖੋ, ਮੈਂ ਤੇ ਆਪਣੇ ਵੱਲੋਂ ਤੁਹਾਨੂੰ ਤਬੀਤ ਕਰਕੇ ਦੇ ਦਿੱਤਾ ਸੀ, ਇਹ ਕੋਈ ਤੁਹਾਡਾ ਆਪਣਾ ਕਰਮ ਅੱਗੇ ਆ ਗਿਆ। ਤੇ ਪਿਆਰ ਵਾਲਿਓ, ਉਹਨਾਂ ਦਾ ਮਨ ਟੁੱਟ ਗਿਆ। ਉਹ ਵਾਪਸ ਆਏ ਘਰੇ ਤੇ ਘਰੇ ਆ ਕੇ ਉਹ ਗੁਰੂ ਘਰ ਦੇ ਗ੍ਰੰਥੀ ਸਿੰਘ ਕੋਲ ਗਏ। ਉਹਨਾਂ ਨੂੰ ਜਾ ਕੇ ਬੇਨਤੀ ਕੀਤੀ ਕਿ ਭਾਈ ਸਾਹਿਬ ਜੀ, ਆਹ ਘਟਨਾ ਵਾਪਰ ਗਈ। ਤੇ ਉਹ ਭਾਈ ਸਾਹਿਬ ਅੱਗੋਂ ਕਹਿੰਦੇ ਕੋਈ ਗੱਲ ਨਹੀਂ, ਕਹਿੰਦੇ ਜੇ 51,000 ਵਾਲੀ ਤਵੀਤ ਨੇ ਕੰਮ ਨਹੀਂ ਕੀਤਾ, 1.25 ਲੱਖ ਵਾਲਾ ਬਣਵਾ ਲਓ ਉਹਨਾਂ ਤੋਂ ਜਾ ਕੇ। ਕਹਿੰਦੇ ਨਹੀਂ ਜੀ, ਹੁਣ ਗੁੰਜਾਇਸ਼ ਨਹੀਂ। ਕਹਿੰਦੇ ਗੁੰਜਾਇਸ਼ ਨਹੀਂ, ਫਿਰ ਬਾਣੀ ਨਾਲ ਕਿਉਂ ਨਹੀਂ ਜੁੜਦੇ? ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਦਾ, ਸ਼ਬਦ ਦਾ ਓਟ ਆਸਰਾ ਕਿਉਂ ਨਹੀਂ ਲੈਂਦੇ? ਗੁਰਬਾਣੀ ਨੂੰ ਪੜ੍ਹ ਕੇ ਕਿਉਂ ਨਹੀਂ ਵਿਚਾਰਦੇ? ਮਹਾਰਾਜ ਕਹਿੰਦੇ ਨੇ, ਤੰਤ ਮੰਤ ਤਿਸ ਜੋਹਈ ਜਿਸ ਚੀਤ ਨਾ ਆਵੈ। ਜਿਹਨੂੰ ਪਰਮਾਤਮਾ ਭੁੱਲ ਗਿਆ, ਰੱਬ ਭੁੱਲ ਗਿਆ, ਉਹਨੂੰ ਤੰਤਰ ਮੰਤਰ ਲੱਗਦੇ ਨੇ, ਉਹਨੂੰ ਇਹ ਚੀਜ਼ਾਂ ਛੂੰਹਦੀਆਂ ਨੇ। ਪਰ ਜਿਹੜਾ ਗੁਰਬਾਣੀ ਨਾਲ, ਗੁਰੂ ਗ੍ਰੰਥ ਸਾਹਿਬ ਨਾਲ ਜੁੜਿਆ ਹੈ, ਉਹਦੇ ਨੇੜੇ ਚੀਜ਼ਾਂ ਆ ਨਹੀਂ ਸਕਦੀਆਂ, ਉਹਦੇ ਲਈ ਇਹ ਚੀਜ਼ਾਂ ਦਾ ਕੋਈ ਮਾਇਨਾ ਨਹੀਂ। ਕਹਿੰਦੇ ਜੀ ਤੁਸੀਂ ਸਾਡੀ ਅਰਦਾਸ ਕਰੋ। ਉਹ ਕਹਿੰਦੇ ਅਰਦਾਸ ਤਾਂ ਕੋਈ ਗੱਲ ਨਹੀਂ, ਸਾਡਾ ਫਰਜ਼ ਹੈ ਕਰਨ ਦਾ, ਅਸੀਂ ਕਰ ਦਿਆਂਗੇ, ਪਰ ਤੁਸੀਂ ਬਾਣੀ ਨਾਲ ਜੁੜੋ। ਉਹਨਾਂ ਨੇ ਅਰਦਾਸ ਬੇਨਤੀ ਕਰਵਾਈ ਤੇ ਭਾਈ ਸਾਹਿਬ ਨੇ ਆਖਿਆ ਵੀ ਤੁਸੀਂ ਜਾ ਕੇ ਆਪਣੇ ਘਰ ਅੱਜ ਤੋਂ ਹੀ ਸੁੱਧੀ ਬੁੱਧੀ ਨਾਲ ਨਿਤਨੇਮ ਸ਼ੁਰੂ ਕਰੋ, ਇਹਨਾਂ ਤਵੀਤਾਂ ਦਾ ਛੱਡੋ ਖਹਿੜਾ ਤੇ ਫੇਰ ਵੇਖੋ ਕਲਾ ਵਰਤਦੀ। ਤੇ ਉਹਨਾਂ ਨੇ ਜਾ ਕੇ ਨਿਤਨੇਮ ਸ਼ੁਰੂ ਕੀਤਾ। ਜਿਸ ਦਿਨ ਤੋਂ ਉਹਨਾਂ ਨੇ ਨਿਤਨੇਮ ਕੀਤਾ, ਆਰੰਭ ਕੀਤਾ, ਤੇ ਉਸੇ ਦਿਨ ਤੋਂ ਜੋ ਕੁਝ ਉਲਟ ਹੋ ਰਿਹਾ ਸੀ ਸਭ ਕੁਝ ਸਹੀ ਹੋਣ ਲੱਗ ਪਿਆ। ਸੋ ਇਸ ਤਰ੍ਹਾਂ ਪਿਆਰ ਵਾਲਿਓ, ਜਿਹੜੇ ਪੁਰਾਤਨ ਸਮਿਆਂ ਵਿੱਚ ਬ੍ਰਹਮ ਗਿਆਨੀ ਮਹਾਂਪੁਰਸ਼ ਹੋਇਆ ਕਰਦੇ ਸੀ, ਨਾਮ ਦੇ ਰਸੀਏ, ਮਸਤੂਆਣਾ ਸਾਹਿਬ ਵਾਲੇ ਬਾਬਾ ਜੀ, ਹੰਸਾਲੀ ਸਾਹਿਬ ਵਾਲੇ ਮਹਾਂਪੁਰਸ਼, ਰਾੜਾ ਸਾਹਿਬ ਵਾਲੇ, ਕਲੇਰਾਂ ਵਾਲੇ ਮਹਾਂਪੁਰਸ਼, ਜਿੰਨੇ ਵੀ ਨਾਮ ਰਸੀਆਂ ਰੂਹਾਂ ਸੰਸਾਰ ਤੇ ਆਈਆਂ ਨੇ, ਇਹਨਾਂ ਕੋਲ ਵੀ ਬਹੁਤ ਸੰਗਤ ਵਿੱਚ ਇਹੋ ਜਿਹੇ ਵਿਅਕਤੀ ਜਾਂਦੇ ਸੀ, ਬੀਬੀਆਂ, ਭੈਣਾਂ, ਮਾਤਾਵਾਂ, ਵੀਰ, ਜਿਹੜੇ ਜਾ ਕੇ ਇਸੇ ਤਰ੍ਹਾਂ ਦੀ ਵਿਚਾਰਧਾਰਾ ਉਹਨਾਂ ਅੱਗੇ ਰੱਖਦੇ ਸੀ ਵੀ ਸਾਡੇ ਤੇ ਕਿਸੇ ਨੇ ਕੁਛ ਕਰਿਆ ਕਰਾਇਆ, ਸਾਡੇ ਡੰਗਰ ਪਸ਼ੂ ਮਰ ਜਾਂਦੇ ਨੇ, ਮਾਲ ਡੰਗਰ ਦਾ ਨੁਕਸਾਨ ਹੋ ਜਾਂਦਾ ਹੈ, ਕਾਰੋਬਾਰਾਂ ਦਾ ਨੁਕਸਾਨ ਹੁੰਦਾ ਹੈ। ਤੇ ਫਿਰ ਉਹ ਮਹਾਂਪੁਰਸ਼ਾਂ ਨੂੰ ਪਤਾ ਸੀ ਵੀ ਜਿਨ੍ਹਾਂ ਨੂੰ ਸਿੱਧਾ ਕਿਹਾ ਵੀ ਭਾਈ ਤੁਸੀਂ ਨਿਤਨੇਮ ਕਰਿਆ ਕਰੋ, ਇਹ ਨਿਤਨੇਮ ਤੇ ਪਹਿਲੇ ਹੀ ਨਹੀਂ ਕਰਦੇ ਤੇ ਇਹਨਾਂ ਨੇ ਜੁੜਨਾ ਨਹੀਂ। ਉਹਨਾਂ ਮਹਾਂਪੁਰਸ਼ਾਂ ਨੇ ਕਿਉਂਕਿ ਕਮਾਈ ਵਾਲੀ ਰੂਹ ਸੀ ਤੇ ਰੱਬ ਨਾਲ ਬਣਦੀ ਸੀ, ਉਹਨਾਂ ਦੀ ਰਸਨਾ ਤੋਂ ਨਿਕਲਿਆ ਬਚਨ ਤਿੰਨ ਕਾਲ ਸੱਤ ਸੀ। ਉਹਨਾਂ ਨੇ ਫਿਰ ਸੰਗਤਾਂ ਨੂੰ ਜੁਗਤੀ ਦੇ ਨਾਲ ਵੀ ਲੈ ਭਾਈ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਕੇਸੀ ਇਸ਼ਨਾਨ ਕਰਕੇ ਸੁੱਚਾ ਆਸਣ ਵਿਛਾਓ, ਦੇਸੀ ਘਿਓ ਦੀ ਜੋਤ ਲਾਓ, ਕੋਲੇ ਜਲ ਰੱਖ ਕੇ ਮੂਲ ਮੰਤਰ ਸਾਹਿਬ ਦੀਆਂ 6 ਮਾਲਾ 21 ਦਿਨ ਲਗਾਤਾਰ ਕਰਨੀਆਂ ਨੇ ਤੇ 21 ਦਿਨ ਜਦੋਂ ਲਗਾਤਾਰ ਸ਼ਰਧਾ ਨਾਲ ਕਰਕੇ ਅਰਦਾਸ ਬੇਨਤੀ ਕਰਨੀ ਹੈ ਤੇ ਰੋਜ਼ ਜਿਹੜਾ ਜਲ ਕੋਲੇ ਰੱਖਣਾ, ਉਹਦਾ ਛੱਟਾ ਘਰ ਵਿੱਚ ਦੇਣਾ ਤੇ ਪਰਿਵਾਰ ਦੇ ਜੀਆਂ ਨੂੰ ਛਕਾਉਣਾ। ਹੁਣ ਕਾਰਨ ਤੇ ਇਹ ਸੀ ਵੀ ਜਦੋਂ ਬਾਣੀ ਸ਼ਰਧਾ ਨਾਲ ਜੁੜ ਕੇ ਪੜ੍ਹਦੇ ਸੀ ਵੀ ਮਹਾਂਪੁਰਸ਼ਾਂ ਨੇ ਸਾਨੂੰ ਆਹ ਮੂਲ ਮੰਤਰ ਦੱਸਿਆ, ਸ਼ਰਧਾ ਨਾਲ ਜੁੜ ਕੇ ਉਹਨਾਂ ਨੇ ਪੜ੍ਹਨੀ ਤੇ ਕੋਲੇ ਪਿਆ ਜਲ ਵੀ ਅੰਮ੍ਰਿਤ ਬਣ ਜਾਂਦਾ, ਉਹ 'ਚ ਬਾਣੀ ਦਾ ਅਸਰ ਹੁੰਦਾ, ਉਹਦਾ ਛੱਟਾ ਦਿੰਦੇ, ਪਰਿਵਾਰ ਛਕਦਾ। ਬਾਣੀ ਪੜ੍ਹਨ ਨਾਲ 21 ਦਿਨਾਂ 'ਚ ਉਹਨਾਂ ਦਾ ਕੰਮ ਸਫਲਾ ਹੋ ਜਾਂਦਾ। ਫਿਰ ਉਹ ਖੁਸ਼ੀ-ਖੁਸ਼ੀ ਮਹਾਂਪੁਰਸ਼ਾਂ ਦੇ ਅੱਗੇ ਆ ਕੇ ਸ਼ੁਕਰਾਨਾ ਕਰਦੇ, ਦੱਸਦੇ। ਫਿਰ ਉਹ ਕਹਿੰਦੇ, ਬਾਬਾ ਜੀ ਤੁਹਾਡਾ ਧੰਨਵਾਦ। ਮਹਾਂਪੁਰਸ਼ ਕਹਿੰਦੇ, ਭਾਈ ਧੰਨਵਾਦ ਉਸ ਅਕਾਲ ਪੁਰਖ ਦਾ ਕਰੋ, ਹੁਣ ਤੁਸੀਂ ਅੱਜ ਤੋਂ ਬਾਅਦ ਪੰਜ ਬਾਣੀਆਂ ਦਾ ਨਿਤਨੇਮ ਕਰੋ। ਜੇ ਪੰਜ ਬਾਣੀਆਂ ਨਹੀਂ ਪੜ੍ਹ ਸਕਦੇ ਤਾਂ ਘੱਟੋ ਘੱਟ ਇੱਕ ਜਪਜੀ ਸਾਹਿਬ ਦਾ ਪਾਠ ਆਪਣੇ ਘਰੇ ਕਰਿਆ ਕਰੋ। ਇਸ ਤਰ੍ਹਾਂ ਮਹਾਂਪੁਰਸ਼ਾਂ ਨੇ ਫਿਰ ਜੁਗਤ ਦੇ ਨਾਲ ਉਹਨਾਂ ਨੂੰ ਬਾਣੀ ਨਾਲ ਜੋੜਨਾ। ਸੋ ਇਸ ਕਰਕੇ ਪਿਆਰ ਵਾਲਿਓ, ਜਿਹੜੇ ਬਾਣੀ ਦੇ ਨਾਲ ਜੁੜਦੇ ਨੇ, ਨਾਮ ਨਾਲ ਜੁੜਦੇ ਨੇ, ਭਰੋਸੇ ਨਾਲ ਜੁੜਦੇ ਨੇ ਨਾ, ਉਹਨਾਂ ਦੇ ਉੱਤੇ ਕਾਲਾ ਇਲਮ ਹੋ ਗਿਆ, ਜਾਦੂ ਟੂਣੇ, ਤੰਤਰ ਮੰਤਰ ਕੁਝ ਵੀ ਅਸਰ ਨਹੀਂ ਕਰ ਸਕਦਾ, ਜਿਨ੍ਹਾਂ ਦਾ ਪਿਆਰ ਗੁਰੂ ਦੇ ਸ਼ਬਦ ਨਾਲ ਹੈ, ਗੁਰਬਾਣੀ ਦੇ ਨਾਲ ਹੈ। ਜਦੋਂ ਅਸੀਂ ਗੁਰੂ ਮਹਾਰਾਜ ਦੀ ਬਾਣੀ ਦਾ ਓਟ ਆਸਰਾ ਲਵਾਂਗੇ, ਐਡਾ ਵੱਡਾ ਸਾਡਾ ਗੁਰੂ ਹੈ। ਗੁਰਬਾਣੀ ਵਿੱਚ ਸਪਸ਼ਟ ਲਿਖਿਆ ਹੈ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ ਜਿਸ ਦੇਹਿ ਸੋ ਪਾਵੇ, ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਜਿਹਦੇ ਘਰ ਵਿੱਚ ਸਭ ਕੁਝ ਹੈ, ਸਾਰੇ ਖਜ਼ਾਨੇ ਨੇ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੁਖ ਹੋਵੈ। ਫਿਰ ਜੋ ਤੋਂ ਮੰਗਦੇ ਆ ਉਹ ਸਾਨੂੰ ਮਿਲਦਾ ਹੈ ਤੇ ਉਹਦੇ ਘਰ ਵਿੱਚ ਸਭ ਕੁਝ ਹੈ। ਕਿਹੜਾ ਦੁੱਖ, ਕਿਹੜੀ ਤਕਲੀਫ, ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ ਸਾਡੇ ਨੇੜੇ ਲੱਗ ਜਾਏਗੀ। ਜਦੋਂ ਅਸੀਂ ਗੁਰਬਾਣੀ ਤੇ ਭਰੋਸਾ ਹੀ ਨਹੀਂ ਕਰਦੇ, ਅਸਲ ਵਿੱਚ ਕਾਰਨ ਇਹ ਹੈ ਵੀ ਗੁਰਬਾਣੀ ਪੜ੍ਹ ਵੀ ਲੈਂਦੇ ਹਾਂ ਤੇ ਮਨ ਕਰਕੇ ਕਮਜ਼ੋਰ ਵੀ ਹਾਂ, ਭਰੋਸਾ ਨਹੀਂ ਬਾਣੀ ਤੇ ਪੂਰਾ, ਮਾਨਸਿਕ ਸੰਤੁਲਨ ਸਾਡਾ ਕਮਜ਼ੋਰ ਹੋਇਆ ਪਿਆ, ਉਹਦੇ ਕਰਕੇ ਅਸੀਂ ਗੁਰਬਾਣੀ ਤੋਂ ਟੁੱਟੇ ਹੋਏ ਹਾਂ। ਤੇ ਜੇ ਕੋਈ ਜੋੜਨ ਦਾ ਯਤਨ ਕਰਦਾ, ਥੋੜ੍ਹਾ ਚਿਰ ਜੁੜ ਕੇ ਫੇਰ ਟੁੱਟ ਜਾਂਦੇ ਹਾਂ। ਗੁਰਬਾਣੀ ਕੰਨਿਓ ਕਿਨਾਰਾ ਕਰਦੇ ਹਾਂ ਜਿਹਨੇ ਦੁੱਖ ਦੂਰ ਕਰਨੇ ਨੇ, ਬਾਕੀ ਸਾਡਾ ਸਾਰਾ ਸਿਸਟਮ ਉਵੇਂ ਹੀ ਚੱਲੀ ਜਾਂਦਾ ਹੈ। ਸੌਣਾ, ਖਾਣਾ, ਪੀਣਾ, ਪਹਿਨਣਾ, ਲੋਕਾਂ 'ਚ ਹੱਸਣਾ, ਖੇਡਣਾ, ਆਪਣੀ ਜ਼ਿੰਦਗੀ ਦਾ ਇੰਜੋਏ ਕਰਨਾ, ਉਹ ਸਾਰਾ ਉਵੇਂ ਹੀ ਚੱਲੀ ਜਾਂਦਾ। ਪਰ ਜੇ ਗੁਰਬਾਣੀ ਨਾਲ ਕੋਈ ਜੋੜਦਾ, ਅਸੀਂ ਜੁੜਦੇ ਹਾਂ, ਥੋੜ੍ਹੇ ਚਿਰ ਤੇ ਸਾਡਾ ਕੰਮ ਨਹੀਂ ਬਣਦਾ, ਕਿਉਂਕਿ ਸਾਡੇ ਕਰਮ ਹੀ ਐਸੇ ਨੇ ਕੀਤੇ ਹੋਏ, ਤੇ ਉਹਨੇ ਹੌਲੀ ਹੌਲੀ ਮਹਾਰਾਜ ਨੇ ਸੰਕਟ ਕੱਟਣਾ ਤੇ ਥੋੜ੍ਹੇ ਚਿਰ 'ਚ ਕੰਮ ਨਹੀਂ ਬਣਦਾ, ਫੇਰ ਬਾਣੀ ਦਾ ਖਹਿੜਾ ਛੱਡ ਦਿੰਦੇ ਹਾਂ। ਇਸ ਕਰਕੇ ਪਿਆਰ ਵਾਲਿਓ, ਅਸੀਂ ਦੁਖੀ ਹਾਂ।
ਕਿਉਂਕਿ ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ, ਖਿਨ ਮੈਂ ਕੌਡੇ ਹੋਏ ਗਏ ਜਿਤੜੇ ਮਾਇਆ ਭੋਗ। ਜੇ ਕੋ ਗੁਰ ਤੇ ਬੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ, ਪਾਵੈ ਮੁਕਤ ਨਾ ਹੋਰ ਥੈ ਕੋਈ, ਪੁੱਛੋ ਵਿਵੇਕੀਆਂ ਜਾਏ। ਅਨੇਕ ਜੂਨੀ ਭਰਮ ਆਵੈ, ਬਿਨ ਸਤਿਗੁਰ ਮੁਕਤ ਨਾ ਪਾਏ। ਫਿਰ ਮੁਕਤ ਪਾਏ ਲਾਗ ਚਰਨੀ ਸਤਿਗੁਰ ਸ਼ਬਦ ਸੁਣਾਏ। ਕਹੇ ਨਾਨਕ ਵਿਚਾਰ ਦੇਖੋ, ਬਿਨ ਸਤਿਗੁਰ ਮੁਕਤ ਨਾ ਪਾਏ। ਬਿਨਾਂ ਗੁਰੂ ਦੇ ਸ਼ਬਦ ਨਾਲ ਜੁੜਿਆਂ ਸਾਡਾ ਕਿੱਦਾਂ ਭਲਾ ਹੋ ਜਾਏਗਾ? ਇਸ ਕਰਕੇ ਪਿਆਰ ਵਾਲਿਓ, ਇਹ ਗੱਲ ਤੇ ਭਰੋਸਾ ਕਰੀਏ। ਗੁਰੂ ਦੇ ਕਿਸੇ ਵੀ ਸ਼ਬਦ ਦੀ ਟੇਕ ਲੈ ਲਓ, ਗੁਰਬਾਣੀ ਦੇ ਕਿਸੇ ਸ਼ਬਦ ਦੀ ਟੇਕ ਲੈ ਲਓ, ਪ੍ਰੇਮ ਦੇ ਨਾਲ ਇੱਕ ਮਨ ਇੱਕ ਮੂਲ ਮੰਤਰ ਦਾ ਹੀ ਜਾਪ ਲੈ ਲਓ। 21 ਦਿਨ ਲਗਾਤਾਰ 6 ਮਾਲਾ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਪੂਰੀ ਮਰਜ਼ਾਦਾ ਦੇ ਨਾਲ ਕਰੋ ਤੇ ਵੇਖੋ ਤੁਹਾਡੇ ਕਾਰਜ ਬਣਦੇ। ਸ਼ਹੀਦ ਸਿੰਘ ਅੰਗ ਸੰਗ ਹੋ ਕੇ ਵਰਤਦੇ, ਗੁਰੂ ਅੰਗ ਸੰਗ ਹੋ ਕੇ ਵਰਤਦਾ। ਕੋਈ ਕਾਲਾ ਇਲਮ ਕਿਸੇ ਦਾ ਕਰਿਆ ਕਰਾਇਆ ਤੁਹਾਡੇ ਨੇੜੇ ਨਹੀਂ ਆ ਸਕਦਾ, ਜੇ ਤੁਸੀਂ ਗੁਰੂ ਦੀ ਓਟ ਲੈ ਲਈ, ਗੁਰਬਾਣੀ ਦੀ ਓਟ ਲੈ ਲਈ। ਤਾਤੀ ਬਾਉ ਨਾ ਲਾਗਈ ਪਾਰ ਬ੍ਰਹਮ ਸ਼ਰਨ ਆਈ, ਚੌਗਿਰਦ ਹਮਾਰੇ ਰਾਮਕਾਰ ਦੁੱਖ ਲੱਗੇ ਨਾ ਭਾਈ। ਕੋਈ ਵੀ ਦੁੱਖ ਤਕਲੀਫ ਨੇੜੇ ਨਹੀਂ ਆ ਸਕਦਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।